ਕਦੀ ਸੰਤਾਲੀ ਨੇ ਤਬਾਹ ਕੀਤਾ ਪੰਜਾਬ ਨੂੰ, ਕਦੀ ਅਠਾਸੀ ਨੇ ਤਬਾਹ ਕੀਤਾ, ਕਦੀ ਚੁਰਾਸੀ ਨੇ ਤਬਾਹ ਕੀਤਾ, ਕਦੀ ਤਰਾਨਵੇਂ ਨੇ ਤਬਾਹ ਕੀਤਾ ਪੰਜਾਬ ਨੂੰ। ਅੱਜ ਪੰਜਾਬ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ, ਪੰਜਾਬ ਦਾ ਹਰ ਬਾਸ਼ਿੰਦਾ ਦੁਖੀ ਹੈ, ਪੰਜਾਬ ਦਾ ਹੋਵੇਗਾ ਕੀ?
ਗੁਰੂ ਅੱਗੇ ਅਰਦਾਸ ਕਰੀਏ, ਜਿਹੜੇ ਜਿਹੜੇ ਅਸੀਂ ਜਿਸ ਨੂੰ ਵੀ ਗੁਰੂ ਮੰਨਦੇ ਹਾਂ, ਰੱਬ ਮੰਨਦੇ ਹਾਂ, ਕਿ ਭਾਈ ਪੰਜਾਬ ਦੀ ਜਿਹੜੀ ਪਈ ਵਿਪਤਾ ਇਸ ਤੋਂ ਬਾਹਰ ਕੱਢੋ। ਹਰ ਪੰਜਾਬ ਦਾ ਵਸਿੰਦਾ ਜੋ ਪੰਜਾਬ ਦੇ ਅੰਦਰ ਰਹਿੰਦਾ, ਉਹ ਪੰਜਾਬ ਦਾ ਇੱਕ ਅੰਗ ਹੈ। ਉਹ ਇਹ ਨਾ ਸੋਚੇ ਕਿ ਮੈਂ ਪੰਜਾਬ ਤੋਂ ਬਾਹਰ ਹਾਂ। ਅਗਰ ਉਹ ਪੰਜਾਬ ਵਿੱਚ ਹੈ ਤਾਂ ਪੰਜਾਬ ਦਾ ਅੰਗ ਹੈ। ਉਹ ਪੰਜਾਬ ਵਾਸਤੇ ਜੋ ਉਹਦੀ ਕੋਲ ਹੋ ਸਕਦੀ ਹੈ, ਹੱਥੋਂ ਤਨੋਂ ਮਨੋਂ ਧਨੋਂ ਜੋ ਵੀ ਉਹ ਕਰ ਸਕਦਾ ਉਹ ਕਰੇ।
ਕਿਹਾ ਜਾਂਦਾ ਹੈ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਪੰਜਾਬ 'ਚ ਹਰ ਪਾਸੇ ਪਾਣੀ ਪਾਣੀ ਹੈ, ਪੰਜਾਬ ਦੇ ਉੱਪਰ ਆਫਤ ਆਈ ਪਈ ਹੈ। ਪੰਜਾਬ ਮੁੜ ਸੁਰਜੀਤ ਕਿਵੇਂ ਹੋਵੇਗਾ? ਪੰਜਾਬ ਮੁੜ ਪੈਰਾਂ ਤੇ ਕਿਵੇਂ ਖੜਾ ਹੋਵੇਗਾ?
ਪੰਜਾਬ ਮੁੜ ਸੁਰਜੀਤ ਹੋਏਗਾ ਅਸੀਂ ਜਦੋਂ ਸਾਰੇ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਆਪਣਾ ਸਿਰ ਜੋੜ ਕੇ ਬੈਠਾਂਗੇ ਔਰ ਅਸੀਂ ਜਿਹੜੇ ਅਫੈਕਟਡ ਪਿੰਡ ਹੈਗੇ ਨੇ, ਜਿੱਥੇ ਨੁਕਸਾਨ ਹੋਇਆ, ਉਹਨਾਂ ਨੂੰ ਉਹਨਾਂ ਵਾਸਤੇ ਇੱਕ ਰੋਡ ਮੈਪ ਤਿਆਰ ਕਰਾਂਗੇ। ਇਸ ਟਾਈਮ ਜਿਹੜੀ ਜ਼ਰੂਰਤ ਹੈ, ਉਹਨਾਂ ਨੂੰ ਮੋਰਲ ਸਪੋਰਟ ਦੀ ਲੋੜ ਹੈ। ਜਦੋਂ ਉੱਥੇ ਪਾਣੀ ਉਤਰੇਗਾ, ਹਾਲਾਤ ਸੁਧਰਨਗੇ, ਉਹਨਾਂ ਦੇ ਦਿਲ ਕਿੰਨੇ ਕੁ ਟੁੱਟੇ ਹੋਣਗੇ ਤੁਸੀਂ ਸਿੱਖੋ। ਉਹਨਾਂ ਦੇ ਜਦੋਂ ਆਪਣੀਆਂ ਜਾਨਵਰ ਗਿਣਨਗੇ, ਜਾਨਵਰ ਨਹੀਂ ਹੈਗੇ, ਘਰ ਦੇ ਵਿੱਚ ਉਹਨਾਂ ਦੇ ਭਾਂਡੇ ਵਗ ਗਏ, ਸਮਾਨ ਵਗ ਗਿਆ, ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਜਦੋਂ ਉਜਾੜਾ ਹੁੰਦਾ ਬੜਾ ਦੁੱਖ ਲੱਗਦਾ।
ਸੋ ਪੰਜਾਬ ਮੁੜ ਖਿੜੇਗਾ, ਇਸੇ ਤੇ ਆਧਾਰਿਤ ਇਹ ਵਿਸ਼ੇਸ਼ ਪ੍ਰੋਗਰਾਮ।